ਸੀ। ਅਸੀਂ ਇਹਨਾਂ ਦੇ ਬਹੁਤ ਰਿਣੀ ਆ, ਇਹਨਾਂ ਨੇ ਸਾਡੇ ਪਿੰਡ ਲਈ ਬਹੁਤ ਕੁਝ ਕੀਤਾ। ਅੱਗੇ ਪ੍ਰਮਾਤਮਾ ਮੌਕਾ ਦਊਗਾ ਤਾਂ ਬਾਕੀ ਰਹਿੰਦੇ ਕੰਮ ਵੀ ਪੂਰੇ ਹੋਣਗੇ। ਹੁਣ ਅਸੀਂ ਐਮਐਲਏ ਸਾਹਿਬ ਦਾ ਸਨਮਾਨ ਕਰਾਂਗੇ।
ਬੋਲੇ।
ਗੁਰਮੀਤ ਸਿੰਘ ਜੀ ਧਾਲੀਵਾਲ ਸਾਹਿਬ, ਸਾਬਕਾ ਸਰਪੰਚ ਸਾਹਿਬ ਅਤੇ ਇਸ ਨਗਰ ਦੇ ਮੌਜੂਦਾ ਸਰਪੰਚ ਮੋਹਨ ਲਾਲ ਜੀ ਅਤੇ ਇਸ ਨਗਰ ਦੇ ਸਾਰੇ ਹੀ ਸਾਡੇ ਸਾਬਕਾ ਸਰਪੰਚ ਸਰਦਾਰ ਪ੍ਰਗਟ ਸਿੰਘ ਜੀ, ਸਰਦਾਰ ਯਾਦਵਿੰਦਰ ਸਿੰਘ ਜੀ, ਪ੍ਰੀਤਮ ਸਿੰਘ ਜੀ, ਲੰਬੜਦਾਰ ਸਾਹਿਬ, ਬਾਬਾ ਜੀ ਸੁਰਜੀਤ ਸਿੰਘ ਜੀ ਆਲੀਵਾਲ, ਨਗਰ ਦੀ ਸਮੁੱਚੀ ਗ੍ਰਾਮ ਪੰਚਾਇਤ, ਪ੍ਰੈਸ ਤੋਂ ਆਏ ਸਤਿਕਾਰਯੋਗ ਵੀਰ ਅਤੇ ਮੇਰੀਆਂ ਸਤਿਕਾਰਯੋਗ ਭੈਣਾਂ, ਮਾਤਾਵਾਂ, ਨੌਜਵਾਨ ਵੀਰੋ, ਬਜ਼ੁਰਗੋ, ਸਾਰਿਆਂ ਨੂੰ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਾਰੇ ਪਿੰਡ ਆਲੀਵਾਲ ਦੇ ਇਸ ਮੇਲੇ ਦੇ ਮੌਕੇ ਤੇ ਇਕੱਠੇ ਹੋਏ ਹਾਂ, ਜੋ ਪੀਰ ਦੀ ਯਾਦ ਦੇ ਵਿੱਚ ਹਰ ਸਾਲ ਬਹੁਤ ਵਧੀਆ ਜਿਹੜਾ ਇੱਥੇ ਸਮਾਗਮ ਕਰਵਾਇਆ ਜਾਂਦਾ, ਸੱਭਿਆਚਾਰਕ ਪ੍ਰੋਗਰਾਮ ਕਰਵਾਇਆ ਜਾਂਦਾ। ਸੋ ਅੱਜ ਇਸ ਮੌਕੇ ਤੇ ਗੁਰਮੀਤ ਦੁਆਬੀਆ ਜੀ ਵੱਲੋਂ ਬਹੁਤ ਵਧੀਆ ਮਾਂ ਦਾ ਗੀਤ ਗਾ ਕੇ, ਜੋ ਮੈਂ ਸਮਝਦਾ ਕਿ ਮਾਂ ਦੀ ਮਮਤਾ ਦੇ ਬਾਰੇ ਜੋ ਉਹਨਾਂ ਨੇ ਬਹੁਤ ਵਧੀਆ ਵਿਚਾਰ ਪੇਸ਼ ਕੀਤੇ ਨੇ, ਸੋ ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ। ਸੋ ਭਾਰਤ ਦੀ ਧਰਤੀ ਪੀਰਾਂ, ਫਕੀਰਾਂ, ਰਿਸ਼ੀਆਂ, ਮੁਨੀਆਂ, ਗੁਰੂਆਂ ਦੀ ਧਰਤੀ ਹੈ। ਇਸ ਧਰਤੀ ਤੇ ਬਹੁਤ ਸਾਰੇ ਮਹਾਂਪੁਰਸ਼ਾਂ ਨੇ ਜਨਮ ਲਿਆ, ਗੁਰੂਆਂ ਨੇ ਜਨਮ ਲਿਆ, ਪੀਰਾਂ ਫਕੀਰਾਂ ਨੇ ਜਨਮ ਲਿਆ ਤੇ ਸੰਸਾਰ ਦੇ ਵਿੱਚ ਆ ਕੇ ਸਮਾਜ ਨੂੰ, ਮਨੁੱਖਤਾ ਨੂੰ ਸਹੀ ਸੇਧ ਦਿੱਤੀ, ਸੱਚ ਦੇ ਰਸਤੇ ਤੇ ਚੱਲਣ ਦਾ ਉਪਦੇਸ਼ ਦਿੱਤਾ।
ਬੇਸ਼ੱਕ ਸਾਡੇ ਦੇਸ਼ ਵਿੱਚ ਅਨੇਕਾਂ ਹੀ ਜਾਤਾਂ ਤੇ ਧਰਮਾਂ ਦੇ ਲੋਕ ਰਹਿੰਦੇ ਨੇ, ਪਰ ਚਾਹੇ ਕਿਸੇ ਵੀ ਧਰਮ ਦਾ, ਚਾਹੇ ਕੋਈ ਧਾਰਮਿਕ ਸਮਾਗਮ ਹੋਵੇ, ਚਾਹੇ ਤਿਉਹਾਰ ਹੋਵੇ, ਚਾਹੇ ਕੋਈ ਸਮਾਜਿਕ ਪ੍ਰੋਗਰਾਮ ਹੋਵੇ, ਆਪਾਂ ਸਾਰੇ ਹੀ ਰਲ ਮਿਲ ਕੇ ਸਮਾਗਮ ਕਰਾਉਂਦੇ ਹਾਂ, ਜੋ ਮੈਂ ਸਮਝਦਾ ਕਿ ਸਾਡੇ ਲਈ ਬੜੇ ਵੱਡੇ ਮਾਣ ਦੀ ਗੱਲ ਆ। ਸੋ ਮੈਂ ਅੱਜ ਦੇ ਇਸ ਮੌਕੇ ਤੇ ਜਿੱਥੇ ਤੁਹਾਨੂੰ ਸਾਰਿਆਂ ਨੂੰ ਵਧਾਈ ਦਿੰਦਾ, ਉੱਥੇ ਉਸ ਵਾਹਿਗੁਰੂ ਪਰਮਾਤਮਾ ਦੇ ਚਰਨਾਂ ਵਿੱਚ ਇਹ ਅਰਦਾਸ ਬੇਨਤੀ ਕਰਦਾ ਕਿ ਸਾਡੇ ਇਸ ਪੰਜਾਬ ਦੇ ਅੰਦਰ, ਸਾਡੇ ਇਸ ਦੇਸ਼ ਦੇ ਅੰਦਰ ਸਦਾ ਹੀ ਅਮਨ ਸ਼ਾਂਤੀ ਕਾਇਮ ਰਹੇ, ਲੋਕਾਂ ਦੀ ਆਪਸੀ ਭਾਈਚਾਰਕ ਸਾਂਝ ਕਾਇਮ ਰਹੇ, ਇਸੇ ਤਰ੍ਹਾਂ ਹੀ ਮੇਲੇ ਲੱਗਦੇ ਰਹਿਣ ਤੇ ਅਸੀਂ ਰਲ ਮਿਲ ਕੇ ਇਹਨਾਂ ਮੇਲਿਆਂ ਦਾ ਆਨੰਦ ਮਾਣਦੇ ਰਹੀਏ ਤੇ ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ, ਚੜ੍ਹਦੀ ਕਲਾ, ਕਾਮਯਾਬੀ, ਲੰਬੀ ਉਮਰਾਂ ਬਖਸ਼ੇ। ਜਿੱਥੋਂ ਤੱਕ ਇਸ ਨਗਰ ਦੀ ਗੱਲ, ਅਲੀਵਾਲ ਨਗਰ ਦੇ ਨਾਲ ਬੜਾ ਇਤਿਹਾਸਿਕ ਪਿੰਡ ਆ, ਕਿਉਂਕਿ ਐਂਗਲੋ ਸਿੱਖ ਵਾਰ ਜਿਹੜੀ ਆਖਰੀ ਲੜਾਈ ਹੋਈ ਅੰਗਰੇਜ਼ਾਂ ਤੇ ਸਿੱਖਾਂ ਦੀ, ਉਹ ਇਸ ਧਰਤੀ ਤੇ ਹੋਈ ਆ, ਜਿੱਥੇ ਸਾਡੇ ਹਜ਼ਾਰਾਂ ਹੀ ਸਾਡੇ ਯੋਧਿਆਂ ਨੇ ਕੁਰਬਾਨੀਆਂ ਦਿੱਤੀਆਂ। ਇਹ ਉਹ ਸਥਾਨ ਆ। ਸੋ ਇੱਥੇ ਸਿੰਘਾਂ ਦੀ ਯਾਦਗਾਰ ਵੀ ਬਣਾਈ ਗਈ ਪਿਛਲੇ ਸਮੇਂ ਦੇ ਵਿੱਚ, ਅਤੇ ਉਸ ਤੋਂ ਬਿਨਾਂ ਵੀ ਇਸ ਨਗਰ ਦੇ ਸਾਹਿਬ ਅਮਰੀਕ ਸਿੰਘ ਜੀ ਅਲੀਵਾਲ ਮੈਂਬਰ ਪਾਰਲੀਮੈਂਟ ਰਹੇ ਨੇ ਅਤੇ ਦਾਸ ਨੂੰ ਵੀ ਇਸ ਨਗਰ ਨੇ ਬੜਾ ਮਾਣ ਦਿੱਤਾ। ਹਰ ਇਲੈਕਸ਼ਨ ਦੇ ਵਿੱਚ ਬਹੁਤ ਵੱਡਾ ਸਹਿਯੋਗ, ਜੇ ਤਿੰਨ ਵਾਰ ਮੈਂ ਇੱਥੋਂ ਐਮ ਐਲ ਏ ਬਣਿਆ ਤਾਂ ਉਹਦੇ ਵਿੱਚ ਇਸ ਨਗਰ ਦਾ ਬਹੁਤ ਵੱਡਾ ਯੋਗਦਾਨ ਆ, ਜਿਹਦੇ ਲਈ ਹਮੇਸ਼ਾ ਹੀ ਮੈਂ ਤੁਹਾਡਾ ਰਿਣੀ ਰਹੂੰਗਾ। ਸੋ ਕੋਸ਼ਿਸ਼ ਕੀਤੀ ਆ ਪਿਛਲੇ ਸਮੇਂ ਦੇ ਵਿੱਚ ਇਸ ਨਗਰ ਦੇ ਜਿੰਨੇ ਵੀ ਵਿਕਾਸ ਦੇ ਕੰਮ ਪਹਿਲ ਦੇ ਆਧਾਰ ਤੇ ਕਰਾਉਣ ਦੀ, ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਸਾਡੀ ਜਿੱਥੇ ਵੀ ਲੋੜ ਆ, ਦਿਨ ਰਾਤ ਅਸੀਂ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹਾਂ। ਸੋ ਅੱਜ ਵੀ ਜੋ ਮੈਨੂੰ ਹੁਕਮ ਹੋਇਆ ਸ ਪ੍ਰਗਟ ਸਿੰਘ ਜੀ ਵੱਲੋਂ, ਕਿਉਂਕਿ ਉਹਨਾਂ ਦੇ ਨਾਲ ਬੜੀ ਨੇੜਤਾ ਵੈਸੇ ਤਾਂ ਸਾਰੇ ਨਗਰ ਨਾਲ ਹੀ ਆ, ਉਹਨਾਂ ਦਾ ਹੁਕਮ ਕਿ ਸ਼ੈੱਡ ਬਣਾਉਣ ਦੇ ਲਈ ਇਸ ਜਗ੍ਹਾ ਦੇ ਵਿੱਚ ਇਕਵੰਜਾ ਹਜ਼ਾਰ ਰੁਪਏ ਦੀ ਜਿਹੜੀ ਮਦਦ ਦੀ ਲੋੜ ਆ, ਉਹ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਂਦਾ ਕਿ ਆਪਣੇ ਵੱਲੋਂ ਉਹ ਦਿੱਤੀ ਜਾਊਗੀ, ਕਿਉਂਕਿ ਸਰਕਾਰ ਆਪਣੀ ਹੈ ਨਹੀਂ, ਲੇਕਿਨ ਮੁੱਖ ਮੰਤਰੀ ਨੇ ਵਿਧਾਨ ਸਭਾ 'ਚ ਵਾਅਦਾ ਕੀਤਾ ਸੀ ਕਿ ਅਸੀਂ ਸਾਰੇ ਐਮ ਐਲ ਏ ਨੂੰ ਗ੍ਰਾਂਟ ਦੇਵਾਂਗੇ, ਜੇਕਰ ਮਿਲਦੀ ਆ ਤਾਂ ਪਹਿਲ ਦੇ ਆਧਾਰ ਤੇ ਜਿਹੜੀ ਜੋ ਵੀ ਤੁਹਾਡੀਆਂ ਲੋੜਾਂ ਉਹਦੇ ਲਈ ਚੈੱਕ ਕੱਟ ਕੇ ਦਿੱਤਾ ਜਾਊਗਾ। ਸੋ ਆਉਣ ਵਾਲੇ ਸਮੇਂ 'ਚ ਗੁਰੂ ਸਾਹਿਬ ਮਿਹਰ ਕਰਨ ਤਾਂ ਜੋ ਫੇਰ ਪੰਜਾਬ ਦੇ ਵਿੱਚ ਡਿਵੈਲਪਮੈਂਟ ਦੀ ਜਿਹੜੀ ਪਿਛਲੇ ਸਮੇਂ 'ਚ ਹਨੇਰੀ ਰਹੀ ਆ, ਸਪੀਡ ਰਹੀ ਆ, ਉਸੇ ਤਰ੍ਹਾਂ ਹੀ ਫੇਰ ਅਸੀਂ ਪੰਜਾਬ ਦੀ ਜਿਹੜੀ ਡਿਵੈਲਪਮੈਂਟ ਕਰਾ ਸਕੀਏ। ਸੋ ਉਹਦੇ ਲਈ ਸਾਰੇ ਲੋਕਾਂ ਦੇ ਸਹਿਯੋਗ ਦੀ ਲੋੜ ਆ। ਸੋ ਹਲਕੇ ਦਾਖੇ ਨੇ ਹਮੇਸ਼ਾ ਹੀ ਮੇਰਾ ਬੜਾ ਸਾਥ ਦਿੱਤਾ, ਸੋ ਹਮੇਸ਼ਾ ਹੀ ਤੁਹਾਡਾ ਰਿਣੀ ਆ।
ਹਰ ਸਾਲ ਦੀ ਤਰ੍ਹਾਂ ਸਾਲਾਨਾ ਜੋੜ ਮੇਲਾ ਬੜੀ ਸ਼ਰਧਾ ਤੇ ਸਤਿਕਾਰ ਨਾਲ ਨਗਰ ਨਿਵਾਸੀਆਂ ਵੱਲੋਂ, ਇਲਾਕਾ ਨਿਵਾਸੀਆਂ ਵੱਲੋਂ ਮਨਾਇਆ ਜਾ ਰਿਹਾ ਹੈ ਔਰ ਅਸੀਂ ਵੀ ਮੇਰੇ ਪਰਮ ਮਿੱਤਰ ਸਰਦਾਰ ਸੰਦੀਪ ਸਿੰਘ ਜੀ ਸੰਧੂ, ਜੋ ਹਲਕਾ ਇੰਚਾਰਜ ਨੇ ਦਾਖਾ ਦੇ, ਉਹਨਾਂ ਦੀ ਸਾਰੀ ਟੀਮ, ਅਸੀਂ ਵੀ ਆਪਣਾ ਮਸਤਕ ਝੁਕਾਉਣ ਵਾਸਤੇ ਇੱਥੇ ਹਾਜ਼ਰ ਹੋਏ ਹਾਂ, ਕਿਉਂਕਿ ਤੁਸੀਂ ਸਾਰੇ ਹਰ ਸਾਲ ਬੜਾ ਵਧੀਆ ਪ੍ਰਬੰਧ ਕਰਦੇ ਹੋ, ਬੜੇ ਵੱਡੇ ਕਲਾਕਾਰ ਆਉਂਦੇ ਨੇ ਔਰ।
ਮੇਲਾ ਪੂਰਾ ਭਰਿਆ ਹੋਇਆ ਹੈ। ਤੁਸੀਂ ਸਾਰੇ ਜਿਹੜੇ ਇੱਥੇ ਸੰਗਤ ਪਹੁੰਚੇ ਹੋ, ਬੇਤਾਬੀ ਨਾਲ ਇੰਤਜ਼ਾਰ ਕਰ ਰਹੇ ਹੋ ਕਿ ਸਟੇਜ ਜਲਦੀ ਤੋਂ ਜਲਦੀ ਸ਼ੁਰੂ ਹੋਵੇ ਔਰ ਜਿਹੜੇ ਸਾਡੇ ਹੁਣ ਨਵੇਂ ਗਾਇਕ ਹੈਗੇ ਆ, ਉਹ ਆ ਕੇ ਤੁਹਾਡੇ ਸਾਰਿਆਂ ਦਾ ਮਨ ਬਹਿਲਾਉਣ। ਮੈਂ ਬਹੁਤ ਦੋ ਮਿੰਟ ਬਈ, ਦੋ ਮਿੰਟ, ਮੈਂ ਤਾਂ ਮਿੰਟ ਹੀ ਲੈਣਾ ਹੈ, ਦੋ ਮਿੰਟ ਦੇ ਦਿਓ, ਇਹ ਤੇਰਾ ਹੀ ਸਮਾਂ ਹੈ। ਮੈਂ ਬਹੁਤ ਧੰਨਵਾਦ ਕਰਦਾ ਹਾਂ ਇੱਥੋਂ ਦੀ ਨਗਰ ਪੰਚਾਇਤ ਦਾ, ਇਸ ਕਮੇਟੀ ਦਾ, ਸਾਬਕਾ ਸਰਪੰਚ ਸਾਹਿਬ ਅਲੀਵਾਲ ਸਾਹਿਬ ਦਾ ਔਰ ਸਮੁੱਚੀ ਟੀਮ ਜਿਹੜੀ ਇੱਥੇ ਹੈਗੀ ਹੈ, ਵਿਨੇ ਜੀ, ਕਾਕਾ ਜੀ, ਸਾਰਿਆਂ ਦਾ ਹੀ, ਜਿਨ੍ਹਾਂ ਨੇ ਬਹੁਤ ਸੋਹਣੇ ਤਰੀਕੇ ਦੇ ਨਾਲ, ਔਰ ਸਰਪੰਚ ਸਾਹਿਬ ਤੁਹਾਨੂੰ ਵੀ, ਜਿਹੜਾ ਤੁਸੀਂ ਐਡਾ ਵਧੀਆ ਇਹ ਪ੍ਰੋਗਰਾਮ ਉਲੀਕਿਆ। ਹਰ ਸਾਲ ਦੇ ਵਾਂਗ ਇਹ ਪ੍ਰੋਗਰਾਮ ਇਸੇ ਤਰੀਕੇ ਦੇ ਨਾਲ ਹੀ ਦਿਨ ਜਿਹਨੂੰ ਕਹਿੰਦੇ ਦੁੱਗਣੀਆਂ ਤੇ ਰਾਤ ਚੌਗਣੀਆਂ ਤਰੱਕੀਆਂ ਕਰ ਰਿਹਾ। ਆ ਜਿਹੜਾ ਐਡਾ ਆਲੀਸ਼ਾਨ ਅੱਜ ਇੱਥੇ ਮਾਹੌਲ ਬਣਿਆ ਹੋਇਆ ਔਰ।
ਉਹ ਸੁੱਤੀ ਪਈ ਤੂੰ ਤੜਕੇ ਦੇ ਨਿਤ ਅੱਠ ਵਜਾ ਲੈਂਦੀ, ਉਹ ਸੁੱਤੀ ਪਈ ਤੂੰ ਤੜਕੇ ਦੇ ਨਿਤ ਅੱਠ ਵਜਾ ਲੈਂਦੀ। ਤੇਰੇ ਉੱਠਣ ਤੋਂ ਪਹਿਲਾਂ ਬੇਬੇ ਘਰ ਦਾ ਕੰਮ ਮੁਕਾ ਲੈਂਦੀ, ਤੇਰੇ ਉੱਠਣ ਤੋਂ ਪਹਿਲਾਂ ਬੇਬੇ ਘਰ ਦਾ ਕੰਮ ਮੁਕਾ ਲੈਂਦੀ। ਉਹ ਟਕਾ ਦੂਰਾ ਨਾ ਕਰਦੀ, ਤੂੰ ਸਿਰ ਤੇ ਚੜ੍ਹਦੀ ਰਹਿਨੀ ਏ, ਸਹੁਰੇ ਦੀ ਚੜ੍ਹਦੀ ਰਹਿਨੀ ਏ। ਨੀ ਤੂੰ ਗਾਉਣ ਵਾਲੀਆਂ ਵਾਂਗੂ ਨਖਰੇ ਕਰਦੀ ਰਹਿਨੀ ਏ, ਗਾਉਣ ਵਾਲੀਆਂ ਵਾਂਗੂ ਨਖਰੇ ਕਰਦੀ ਰਹਿਨੀ ਏ, ਤੂੰ ਗਾਉਣ ਵਾਲੀਆਂ ਵਾਂਗੂ ਨਖਰੇ ਕਰਦੀ ਰਹਿਨੀ ਏ।
ਦਾ ਕੋਈ ਵਿਗੜਿਆ ਕਾਕਾ ਤੈਨੂੰ ਮੋਹ ਨਹੀਂ ਸਕਦਾ, ਤੈਨੂੰ ਬੋਪਾ ਰਾਏ ਬਲਵੀਰ ਕੋਲ ਹੁਣ ਕੋਈ ਖੋ ਨਹੀਂ ਸਕਦਾ। ਵੱਡਿਆਂ ਘਰਾਂ ਦਾ ਕੋਈ ਵਿਗੜਿਆ ਕਾਕਾ ਤੈਨੂੰ ਮੋਹ ਨਹੀਂ ਸਕਦਾ, ਤੈਨੂੰ ਬੋਪਾ ਰਾਏ ਬਲਵੀਰ ਕੋਲ ਹੁਣ ਕੋਈ ਖੋ ਨਹੀਂ ਸਕਦਾ। ਮਹਿੰਗਾ ਪੈਂਦਾ ਪਿਆਰ ਵਿੱਚ ਢਿੱਲੋਂ ਮਾਮਲੇ ਔਖੇ ਨੇ ਨਜਿੱਠਣੇ। ਕਾਲਜ ਚ ਕੁੰਡੀਆਂ ਦੇ ਸਿੰਘ ਫਸ ਗਏ ਨੀ ਤੂੰ ਪਵਾ ਤੇ ਪਿੱਟਣੇ। ਕਾਲਜ ਚ ਕੁੰਡੀਆਂ ਦੇ ਸਿੰਘ ਫਸ ਗਏ ਨੀ ਤੂੰ ਪਵਾ ਤੇ ਪਿੱਟਣੇ। ਕਾਲਜ ਚ ਕੁੰਡੀਆਂ ਦੇ ਸਿੰਘ ਫਸ ਗਏ ਨੀ ਤੂੰ ਪਵਾ ਤੇ ਪਿੱਟਣੇ। ਕਾਲਜ ਚ ਕੁੰਡੀਆਂ ਦੇ ਸਿੰਘ ਫਸ ਗਏ ਨੀ ਤੂੰ ਪਵਾ ਤੇ ਪਿੱਟਣੇ। ਕਾਲਜ।
ਉਹ ਟਿੱਬੇ ਢਾਹੇ ਖੇਤ ਬਣਾਉਂਦਾ, ਜੱਟਾਂ ਲਈ ਫੁਰਸਤ ਨੀ। ਇਹ ਮਟੀ ਨਾਲ ਸਾਡਾ ਪਿਓ ਪੁੱਤ ਵਾਲਾ ਰਿਸ਼ਤਾ ਨੀ, ਇਹ ਮਟੀ ਨਾਲ ਮੇਰਾ ਮਾਂ ਪੁੱਤ ਵਾਲਾ ਰਿਸ਼ਤਾ ਨੀ।